ਜਾਂਦੇ ਨੇ ਕਿਸੇ ਥੱਲੋਂ, ਜਾਲਾ ਐਵੇਂ ਤਿਲਕ ਜਾਂਦਾ।
ਜਿੱਥੇ ਟਰੈਕਟਰ ਚੱਲਦੇ ਸੀ, ਉੱਥੇ ਕਿਸ਼ਤੀਆਂ ਚੱਲਦੀਆਂ।
ਕਿਸ਼ਤੀਆਂ ਚੱਲਦੀਆਂ।
ਹਾਂ, ਆ ਜਿੱਥੇ ਅਮਰਜੀਤ, ਹਾਂ, ਟਰੈਕਟਰ ਚੱਲਦੇ ਹੁੰਦੇ ਸੀਗੇ, ਕਿਸ਼ਤੀਆਂ ਚੱਲਦੀਆਂ ਪਈਆਂ ਵੇ। ਦਰਿਆ ਨੇ ਕਿੱਥੋਂ ਤੱਕ ਵੇਖ ਲਾ ਮਾਰ ਮਾਰੀ। ਆਹ ਸ਼ਮਸ਼ਾਨ ਘਾਟ ਆ, ਆਹ ਦੇਖ ਲੈ ਨੀਵੇਂ ਹੋਏ ਪਏ।
3 ਕੁ ਫੁੱਟ ਪਾਣੀ ਹੋਊਗਾ।
ਡੁੱਬਿਆ ਫਿਰਦਾ।
3 ਫੁੱਟ ਜ਼ਿਆਦੇ।
ਉਹ ਖੰਭੇ ਡੁੱਬੇ ਪਏ ਵਿੱਚ।
ਜ਼ਿਆਦੇ।
ਖੰਭੇ ਡੁੱਬੇ ਪਏ।
ਉਹ ਹਿਸਾਬ ਲਾ, ਮੋਟਰ ਦਾ ਹਿਸਾਬ ਲਾ, ਉਹ ਮੋਟਰ ਡੁੱਬੀ ਪਈ ਹੈ।
ਖੰਭਾ 20 ਫੁੱਟ ਦਾ ਹੁੰਦਾ ਸ਼ਰਮਾ ਜੀ?
ਕਿਹੜਾ?
ਹੁੰਦੇ ਹੋਣਗੇ ਇੰਨੇ ਕੁ ਤਾਂ।
ਜ਼ਿਆਦਾ।
20 ਕੁ ਫੁੱਟ ਤਾਂ ਹੀ।
ਉਹ ਮੋਟਰ ਡੁੱਬੀ ਪਈ ਆ।
20 ਫੁੱਟ ਦੇ ਤਾਂ ਹੁੰਦੇ ਆ।
ਮੋਟਰ ਅਜੇ ਤਾਂ 4-5 ਫੁੱਟ ਰਹਿੰਦੀ ਇੱਥੋਂ।
ਉਹ 4-5 ਫੁੱਟ ਹੈਗਾ।
5-5 ਫੁੱਟ ਦਾ ਹੋਣਾ ਪਾਣੀ, ਕਿੰਨੇ ਦਿਨ ਹੋ ਗਏ ਆ? ਤੇ ਉਦੋਂ ਪਹਿਲੋਂ ਕਿੰਨਾ ਪਾਣੀ ਹੋਣਾ?
ਮੇਰੇ ਹਿਸਾਬ ਨਾਲ ਬਾਈ ਪਾਣੀ ਘਟਿਆ ਨਹੀਂ ਇੱਥੋਂ।
ਪਾਣੀ ਨਹੀਂ ਘਟਿਆ।
ਪਾਣੀ ਪਿੱਛੋਂ ਤੁਰਿਆ ਆਉਂਦਾ ਨਾ ਦਰਿਆ ਦਾ।
ਨਹੀਂ ਘਟਿਆ ਪਾਣੀ।
ਇਹ ਘਟਿਆ ਨਹੀਂ, ਜਦੋਂ ਮਗਰੋਂ ਪਾਣੀ ਸੁੱਕੂਗਾ ਫੇਰ ਇਹ ਘਟਣਾ ਪਾਣੀ।
ਇਹ ਦਰਿਆ ਹੀ ਬਣ ਗਿਆ ਯਾਰ।